ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਚੱਲ ਰਹੀ ਹੈ। ਭਾਈ ਜਿਸ ਦੇ ਬਾਰਾਂ ਸ਼ਬਦ ਸੰਪੂਰਨ ਹੋਏ ਸੀ। ਆਓ ਭਗਤ ਜੀ ਅਗਲਾ ਸ਼ਬਦ ਆਰੰਭ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਹੱਜ ਹਮਾਰੀ ਗੋਮਤੀ ਤੀਰ, ਜਹਾਂ ਬਸੇ ਪਤੰਬਰ ਪੀਰ। ਵਾਹ ਵਾਹ ਕਿਆ ਖੂਬ ਗਾਵਤਾ ਹੈ, ਹਰ ਕਾ ਨਾਮ ਮੇਰੇ ਮਨ ਭਾਵਤਾ ਹੈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਹ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਉੱਥੇ ਭਗਤ ਜੀ ਇੱਕ ਕਾਜੀ ਦੇ ਨਾਲ ਚਰਚਾ ਕਰਦੇ ਹਨ ਅਤੇ ਖੰਡਨ ਕਰਦੇ ਹੋਏ ਭਗਤ ਜੀ ਇਹ ਸ਼ਬਦ ਦੇ ਵਿੱਚ ਉਦਾਹਰਨਾਂ ਲੈਂਦੇ ਨੇ। ਹੱਜ ਕਾਜੀ ਵੀਰ, ਮੁਸਲਮਾਨ ਵੀਰ ਹੱਜ ਨੂੰ ਜਾਂਦੇ ਹਨ। ਹੱਜ ਕਰਨ ਵਾਸਤੇ ਉਹ ਮੱਕੇ ਮਦੀਨੇ ਜਾਂਦੇ ਹਨ। ਹਿੰਦੂ ਭਰਾ ਜਿਹੜੇ ਹਨ ਗੋਤਮੀ ਨਦੀ ਦੇ ਕੰਢੇ ਤੇ ਜਾ ਕੇ ਪੂਜਾ ਕਰਦੇ ਹਨ, ਗੋਤਮੀ ਨਦੀ। ਭਗਤ ਜੀ ਇੱਥੇ ਖੰਡਨ ਕਰਦੇ ਹਨ, ਉੱਥੇ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਦੇਖੋ ਇੱਥੋਂ ਸਿੱਧ ਹੋ ਜਾਂਦਾ ਹੈ ਭਗਤ ਕਬੀਰ ਸਾਹਿਬ ਜੀ ਦੇ ਸ਼ਬਦਾਂ ਤੋਂ, ਬਾਣੀ ਤੋਂ ਪਛਾਣ ਆ ਜਾਂਦੀ ਹੈ ਕਿ ਉਹਨਾਂ ਦਾ ਕਿਹਦੇ ਨਾਲ ਕਿਹਦੇ ਕਿਹਦੇ ਨਾਲ ਮੇਲ ਹੋਇਆ ਤੇ ਉਹ ਪਰਮਾਤਮਾ ਅਕਾਲ ਪੁਰਖ ਨੂੰ, ਸ਼ਬਦ ਗੁਰੂ ਨੂੰ ਮੰਨਦੇ ਹਨ।
ਪੰਦਰਾਂ ਭਗਤਾਂ ਦੀ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਨੇ ਦਰਜ ਕੀਤੀ। ਉਹਨਾਂ ਉਹਨਾਂ ਦੀ ਦਰਜ ਕੀਤੀ ਗਈ ਜਿਹੜੇ ਜਿਹੜੇ ਉਹ ਪਰਮਾਤਮਾ ਦੀ ਗੱਲ ਕਰਦੇ ਹਨ, ਜਿਹੜੇ ਕਿ ਕਰਮ ਕਾਂਡਾਂ ਤੋਂ ਜਿਨ੍ਹਾਂ ਦੀ ਬਾਣੀ ਸ਼ਬਦ ਬਾਹਰ ਕੱਢਦੀ ਹੈ। ਤੇ ਗੁਰੂ ਨਾਨਕ ਮਹਾਰਾਜ ਜੀ ਨੇ ਵੀ ਬਾਣੀ ਉਚਾਰਨ ਕੀਤੀ, ਜਿੱਥੇ ਜਿੱਥੇ ਉਹਨਾਂ ਦੀ ਚਰਚਾ ਹੋਈ ਭਰੀ ਸਭਾ ਦੇ ਵਿੱਚ, ਲੋਕਾਂ ਦੇ ਵਿੱਚ ਉਪਦੇਸ਼ ਬਖਸ਼ਦੇ ਸੀ। ਉਹਨਾਂ ਦਾ ਇਹ ਤਰੀਕਾ ਸੀ ਮਹਾਰਾਜ ਦਾ। ਇਸੇ ਤਰ੍ਹਾਂ ਹੀ ਦੇਖੋ ਭਗਤ ਕਬੀਰ ਸਾਹਿਬ ਜੀ ਲੋਕਾਂ ਦੇ ਵਿੱਚ, ਦੁਨੀਆ ਦੇ ਵਿੱਚ, ਸਭਾ ਦੇ ਵਿੱਚ, ਭੀੜ ਦੇ ਵਿੱਚ ਉਪਦੇਸ਼ ਬਖਸ਼ਦੇ ਸੀ। ਭਗਤ ਰਵਿਦਾਸ ਜੀ ਹੋਏ, ਉਹਨਾਂ ਨੇ ਮੂਰਤੀ ਦਾ ਖੰਡਨ ਕੀਤਾ, ਭਾਵੇਂ ਕਿ ਲੋਕਾਂ ਨੇ ਉਹਨਾਂ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਹਨ, ਮੰਦਰ ਬਣਾਏ ਹੋਏ ਨੇ, ਮੂਰਤੀਆਂ ਨੂੰ ਲੋਕ ਪੂਜ ਰਹੇ ਹਨ। ਕਿਉਂ ਪੂਜ ਰਹੇ ਹਨ? ਕਿਉਂਕਿ ਉਹਨਾਂ ਦੀ ਬਾਣੀ ਨਹੀਂ ਉਹਨਾਂ ਨੇ ਪੜ੍ਹੀ, ਉਹਨਾਂ ਦੇ ਸ਼ਬਦ ਨਹੀਂ ਪੜ੍ਹੇ, ਬਾਣੀ ਨਹੀਂ ਪੜ੍ਹੀ। ਉਹ ਬਾਹਰੋਂ ਪੂਜਾ ਕਰਦੇ ਹਨ, ਬਾਹਰ ਮੁਖ ਤੇ ਸਰੀਰਕ ਤੌਰ ਤੇ ਪੂਜਾ ਕਰੀ ਜਾਂਦੇ ਹਨ, ਬਾਣੀ ਨੂੰ ਦੇਖਣਾ ਨਹੀਂ, ਸ਼ਬਦ ਨੂੰ ਵਿਚਾਰਨਾ ਨਹੀਂ, ਪੜ੍ਹਨਾ ਨਹੀਂ, ਫਿਰ ਉਸ ਉਸੇ ਮਤਭੇਦ ਵਿੱਚ ਲੋਕ ਪੈ ਜਾਂਦੇ ਹਨ। ਜੇ ਮੂਰਤੀ ਦੀ ਪੂਜਾ ਕੀਤੀ ਹੁੰਦੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਸੀ ਹੁੰਦੀ। ਕਬੀਰ ਸਾਹਿਬ ਜੀ ਦੀ ਮੂਰਤੀ ਦੀ ਪੂਜਾ ਕਰਦੇ ਤਾਂ ਉਹਨਾਂ ਦੀ ਬਾਣੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਨਹੀਂ ਸੀ ਲਿਖੀ। ਉੱਥੇ ਖੰਡਨ ਕਰਦੇ ਸੀ ਭਗਤ ਜੀ। ਦੇਖੋ ਉਸ ਸਮਾਂ ਕੈਸਾ ਸੀ, ਕਿੰਨਾ ਵੱਡਾ ਬੋਲਬਾਲਾ ਸੀ ਮੌਲਵੀ ਲੋਕਾਂ ਦਾ, ਉਸ ਮਜ਼ਹਬ ਦਾ, ਤੇ ਉਹ ਡਰੇ ਨਹੀਂ ਭਗਤ ਜੀ। ਉਸ ਟਾਈਮ ਹੀ ਦੇਖੋ ਉਹਨਾਂ ਨੇ ਡਟ ਕੇ ਉਹਨਾਂ ਨੇ ਦੇਖੋ ਖੰਡਨ ਕੀਤਾ। ਗੁਰੂ ਨਾਨਕ ਮਹਾਰਾਜ ਜੀ ਨੇ ਡਟ ਕੇ ਖੰਡਨ ਕੀਤਾ ਇਸ ਚੀਜ਼ਾਂ ਦਾ, ਕਰਮ ਕਾਂਡਾਂ ਦਾ। ਵਿੱਚ ਜਾ ਕੇ ਉਪਦੇਸ਼ ਦਿੰਦੇ ਸੀ ਮਹਾਰਾਜ, ਡਰਦੇ ਨਹੀਂ ਸੀ ਸਤਿਗੁਰੂ ਜੀ। ਵਿੱਚ ਜਾ ਕੇ ਉਹਨਾਂ ਦਾ ਉਪਦੇਸ਼ ਹੁੰਦਾ ਸੀ, ਖੰਡਨ ਕਰ ਦਿੰਦੇ ਸੀ, ਜਵਾਬ ਦੇਣਾ ਔਖਾ ਹੋ ਜਾਂਦਾ ਸੀ ਉਸ ਲੋਕਾਂ ਨੂੰ। ਕਬੀਰ ਸਾਹਿਬ ਜੀ ਵਿੱਚ ਬੈਠ ਕੇ ਖੰਡਨ ਕਰ ਰਹੇ ਹਨ, ਉੱਥੇ ਦੁਨੀਆ ਨੂੰ ਉਪਦੇਸ਼ ਬਖਸ਼ਦੇ ਹਨ। ਉਹਦੇ ਨਾਲ ਨਾਲ ਦੇਖੋ ਇੱਕ ਪਾਸੇ ਬ੍ਰਾਹਮਣ ਹੈ, ਇੱਕ ਪਾਸੇ ਕਾਜੀ ਬੈਠਾ, ਦੋਵਾਂ ਦਾ ਖੰਡਨ ਕਰਦੇ ਹਨ। ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਹੱਜ ਹਮਾਰੀ ਗੋਮਤੀ ਤੀਰ। ਭਗਤ ਜੀ ਕਹਿੰਦੇ ਭਾਈ ਤੁਸੀਂ ਜਾਓ, ਤੁਹਾਨੂੰ ਮੁਬਾਰਕ ਹੈ ਹੱਜ ਜਾਣਾ। ਕਹਿੰਦੇ ਪਰ ਅਸੀਂ ਨਹੀਂ ਜਾ ਸਕਦੇ। ਹੱਟ ਕਰਦੇ ਸੀ ਨਾ ਕਬੀਰ ਸਾਹਿਬ ਨਾਲ, ਕਹਿੰਦੇ ਤੁਸੀਂ ਵੀ ਚੱਲੋ, ਤੁਸੀਂ ਭਗਤ ਹੋ, ਤੁਹਾਡਾ ਬੋਲ ਬਾਲਾ, ਲੋਕ ਤੁਹਾਨੂੰ ਮੰਨਦੇ ਹਨ। ਜੇ ਇੱਕ ਵਾਰੀ ਤੁਸੀਂ ਤੁਰ ਜਾਓਗੇ ਸਾਰੀ ਦੁਨੀਆ ਉੱਧਰ ਨੂੰ ਤੁਰ ਪਵੇਗੀ।
ਭਗਤ ਜੀ ਉੱਥੇ ਖੰਡਨ ਕਰ ਦਿੰਦੇ ਨੇ, ਕਹਿੰਦੇ ਹਾਜੀ ਤੂੰ ਜਾ, ਤੈਨੂੰ ਮੁਬਾਰਕ ਹੈ ਮੱਕਾ ਮਦੀਨਾ ਹੱਜ ਕਰਨੀ ਤੈਨੂੰ ਮੁਬਾਰਕ ਹੈ, ਪਰ ਅਸੀਂ ਨਹੀਂ ਜਾ ਸਕਦੇ, ਸਾਡਾ ਮਨ ਹੀ ਅੱਜ ਹੱਜ ਕਰ ਰਿਹਾ। ਜਿਵੇਂ ਮਹਾਰਾਜ ਨੇ ਕਹਿਤਾ ਸੀ ਨਾ, ਉਹਨਾਂ ਨੇ ਕਹਿੰਦੇ ਕਿ ਨਮਾਜ਼ ਪੜ੍ਹੋ, ਹਾਜੀ ਨੇ ਕਿਹਾ ਨਮਾਜ਼ ਪੜ੍ਹੋ ਕਾਜੀ ਨੇ। ਤੇ ਪਿਆਰੇ ਉਸ ਵੇਲੇ ਮਹਾਰਾਜ ਜੀ ਕਹਿੰਦੇ ਚਲੋ ਪੜ੍ਹ ਲੈਂਦੇ ਹਾਂ। ਜੇ ਆਪਾਂ ਹੁੰਦੇ ਆਪਾਂ ਡਾਂਗ ਚੁੱਕ ਲੈਂਦੇ, ਲੜਨਾ ਸ਼ੁਰੂ ਕਰ ਲੈਂਦੇ। ਉਹਨਾਂ ਦਾ ਤਰੀਕਾ ਸੀ ਐਸਾ ਮਹਾਰਾਜ ਦਾ। ਹੁਣ ਇਹ ਨਹੀਂ ਜਵਾਬ ਦਿੱਤਾ ਕਿ ਨਹੀਂ ਪੜ੍ਹਦੇ, ਕਹਿੰਦੇ ਚਲੋ ਪੜ੍ਹਦੇ ਆ ਨਮਾਜ਼। ਤੇ ਉਹ ਨਮਾਜ਼ ਪੜ੍ਹ ਰਹੇ ਹਨ, ਇੱਕ ਦਾ ਆਪਣੀ ਘੋੜੀ ਦਾ ਸੂਣ ਵਾਲੀ ਸੀ, ਉਹਦੇ ਵਿੱਚ ਮਨ ਪਹੁੰਚ ਗਿਆ। ਨਮਾਜ਼ ਪੜ੍ਹਦੇ ਪੜ੍ਹਦੇ ਸਰੀਰ ਉੱਥੇ ਬੈਠਾ ਹੈ ਤੇ ਉਹ ਘਰ ਪਹੁੰਚ ਗਿਆ। ਫਿਕਰ ਸੀ ਘੋੜੀ ਦੇ ਬੱਚਾ ਦੇਣਾ ਤੇ ਉੱਥੇ ਪਹੁੰਚਿਆ ਹੋਇਆ। ਕਿਸੇ ਦਾ ਮਨ ਕਿਤੇ ਪਹੁੰਚਿਆ, ਕਿਸੇ ਦਾ ਮਨ ਕਿਤੇ ਹੈ। ਇਹ ਮਹਾਰਾਜ ਜੀ ਕਹਿੰਦੇ ਭਾਈ ਨਮਾਜ਼ ਜਦੋਂ ਪੂਰੀ ਹੋਈ ਤੇ ਸਵਾਲ ਹੋ ਗਿਆ। ਪਾਤਸ਼ਾਹ ਜੀ ਕਹਿੰਦੇ ਨਮਾਜ਼ ਹੋ ਗਈ। ਉਹ ਮਹਾਰਾਜ ਨੂੰ ਪੁੱਛਦੇ ਨੇ, ਮਹਾਰਾਜ ਜੀ ਕਹਿੰਦੇ ਅਸੀਂ ਤੇ ਕਰ ਲਈ ਹੈ। ਕਹਿੰਦੇ ਪਰ ਤੁਸੀਂ ਨਹੀਂ ਕੀਤੀ ਤਿੰਨਾਂ ਨੇ। ਸਵਾਲ ਖੜਾ ਹੋ ਗਿਆ। ਇਹ ਮਹਾਰਾਜ ਜੀ ਨੂੰ ਉਹ ਜਵਾਬ ਮੰਗਦੇ ਨੇ, ਕਹਿੰਦੇ ਕਿਵੇਂ ਸਤ ਤੁਸੀਂ ਦੱਸੋ। ਤੇ ਮਹਾਰਾਜ ਜੀ ਕਹਿੰਦੇ ਨਮਾਜ਼ ਤਾਂ ਤੁਸੀਂ ਕਰ ਰਹੇ ਸੀ, ਸਰੀਰ ਤੁਹਾਡਾ ਸੀ, ਪਰ ਮਹਾਰਾਜ ਜੀ ਕਹਿੰਦਾ ਤੁਸੀਂ ਤੁਹਾਡਾ ਮਨ ਜਿਹੜਾ ਸੀ ਉਹ ਘਰ ਪਹੁੰਚਿਆ ਹੋਇਆ ਸੀ। ਤੁਹਾਡੀ ਘੋੜੀ ਨੇ ਬੱਚਾ ਦੇਣਾ ਸੀ ਵਛੇਰਾ, ਤੇ ਤੁਹਾਡਾ ਚਿੱਤ ਉੱਧਰ ਵਾਰ-ਵਾਰ ਜਾ ਰਿਹਾ ਸੀ ਕਿ ਕਿਤੇ ਕੁਝ ਹੋ ਨਾ ਜਾਵੇ, ਮੈਂ ਘਰ ਪਹੁੰਚ ਜਾਂ ਫਟਾਫਟ। ਨਮਾਜ਼ ਤੋਂ ਤਾਂ ਤੁਸੀਂ ਗਏ ਹਾਜ਼ਰ ਸੀ, ਫਿਰ ਕਾਹਦੀ ਨਮਾਜ਼ ਤੁਹਾਡੀ? ਸਤਿਗੁਰੂ ਜੀ ਕਹਿੰਦੇ ਜੇ ਮਨ ਹੀ ਨਹੀਂ ਹਾਜ਼ਰ ਫਿਰ ਨਮਾਜ਼ ਕਾਹਦੀ ਹੈ, ਜਵਾਬ ਦਿਓ। ਤੇ ਕਬੀਰ ਸਾਹਿਬ ਜੀ ਕਹਿੰਦੇ ਕਹਿੰਦੇ ਸਾਡਾ ਹੱਜ ਤਾਂ ਸਾਡਾ ਮਨ ਹੈ, ਅਸੀਂ ਇੱਥੇ ਹੀ ਹੱਜ ਕਰ ਲੈਣੀ ਹੈ, ਤੁਸੀਂ ਏਡੀ ਦੂਰ ਜਾਣਾ। ਦੂਜੇ ਪਾਸੇ ਬ੍ਰਾਹਮਣ ਨੂੰ ਕਹਿੰਦੇ ਹਨ, ਕਹਿੰਦੇ ਗੋਤਮੀ ਨਦੀ ਦੇ ਤੱਟ ਤੇ, ਤੀਰ ਤੋਂ ਭਾਵ ਉਹਦਾ ਕਿਨਾਰਾ। ਭਗਤ ਜੀ ਕਹਿੰਦੇ ਤੁਸੀਂ ਜਾ ਕੇ ਨਦੀ ਤੇ ਪੂਜਾ ਕਰਨੀ ਹੈ, ਪਰ ਅਸੀਂ ਸਾਡੀ ਗੋਤਮੀ ਨਦੀ ਵੀ ਸਾਡੇ ਅੰਦਰ ਹੀ ਬੈਠੀ ਹੈ। ਸਾਡਾ ਮਨ ਜਿਹੜਾ ਉਹ ਮਾਲਕ ਦੇ ਦਰਸ਼ਨ ਪਾ ਲੈਂਦਾ, ਮਨ ਸਾਡਾ ਹਾਜ਼ਰ ਰਹਿੰਦਾ। ਸਾਨੂੰ ਐਡਾ ਪਿੰਡਾ ਤੈਅ ਕਰਨ ਦੀ ਲੋੜ ਨਹੀਂ, ਐਡੀ ਦੂਰ ਜਾਣ ਦੀ ਲੋੜ ਨਹੀਂ ਭਾਈ ਹਾਜੀ। ਅਤੇ ਦੂਜੇ ਪਾਸੇ ਕਹਿੰਦੇ ਨੇ ਪੰਡਤ ਜੀ, ਬ੍ਰਾਹਮਣ ਜੀ, ਦੋਵਾਂ ਨੂੰ ਉਪਦੇਸ਼ ਦੇ ਦਿੰਦੇ ਮਹਾਰਾਜ, ਸਾਂਝਾ ਉਪਦੇਸ਼ ਭਗਤ ਜੀ। ਕਹਿੰਦੇ ਹੱਜ ਹਮਾਰੀ ਗੋਮਤੀ ਤੀਰ, ਕਹਿੰਦੇ ਮਨ ਸਾਡਾ ਹੱਜ ਹੈ, ਸਾਡੀ ਨਦੀ ਗੋਤਮੀ ਨਦੀ ਵੀ ਸਾਡਾ ਮਨ ਹੀ ਹੈ। ਜਹਾਂ ਬਸੇ ਪਤੰਬਰ ਪੀਰ, ਪਤੰਬਰ ਪਰਮਾਤਮਾ ਦਾ ਨਾਂ ਹੈ, ਪਰਮੇਸ਼ਰ ਦਾ, ਹਰੀ ਦਾ। ਕਹਿੰਦੇ ਜਿੱਥੇ ਸਾਡਾ ਪੀਰ ਵਸਦਾ ਪਰਮੇਸ਼ਰ, ਸਾਡੇ ਮਨ ਦੇ ਵਿੱਚ ਹੀ ਉਹ ਹਾਜ਼ਰ ਹੈ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਪਾਤਸ਼ਾਹ ਜੀ ਕਹਿੰਦੇ ਮਨ ਵਿੱਚ ਹਾਜ਼ਰ ਹੈ ਉੱਪਰ ਭਗਤ ਜੀ ਕਬੀਰ ਸਾਹਿਬ ਜੀ ਕਹਿ ਰਹੇ ਨੇ, ਕਹਿੰਦੇ ਜਹਾਂ ਵਸੇ ਪਤੰਬਰ ਪੀਰ, ਕਹਿੰਦੇ ਜੇ ਗੈਰ ਹਾਜ਼ਰ ਹੋਏ, ਜੇ ਸਾਡੇ ਤੋਂ ਦੂਰ ਹੋਏ, ਸਾਡੀਆਂ ਅੱਖਾਂ ਤੋਂ, ਸਾਡੇ ਮਨ ਤੋਂ, ਫਿਰ ਤਾਂ ਅਸੀਂ ਦੌੜਦੇ ਫਿਰੀਏ ਤੀਰਥਾਂ ਤੇ ਜਾ ਕੇ ਦਰਸ਼ਨ ਕਰੀਏ, ਪਰ ਸਾਨੂੰ ਤਾਂ ਬੈਠਿਆਂ ਬੈਠਿਆਂ ਦਰਸ਼ਨ ਹੋ ਜਾਂਦੇ ਹਨ, ਸਾਨੂੰ ਕਿਤੇ ਭੱਜਣ ਦੀ ਲੋੜ ਹੀ ਨਹੀਂ ਪੈਂਦੀ। ਦੇਖੋ ਖੰਡਨ ਕਰਤਾ ਇਹ ਮਹਾਰਾਜ ਨੇ ਤਾਂ ਹੀ ਬਾਣੀ ਦਰਜ ਕੀਤੀ ਹੈ। ਇੱਥੇ ਇੱਥੇ ਸਿਲਸਿਲੇ ਤੇ ਵੀ ਲੋਕ ਕਿੰਤੂ ਪਰੰਤੂ ਕਰਦੇ ਨੇ, ਹਜੇ ਵੀ ਲੋਕ ਕਰਦੇ ਨੇ। ਬੜੀ ਵਾਰੀ ਇਹ ਵਿਵਾਦ ਖੜੇ ਹੋਏ ਕਿ ਭਗਤਾਂ ਦੀ ਬਾਣੀ ਨਾ ਪੜ੍ਹੋ, ਕੱਢ ਦਿੱਤੀ ਜਾਵੇ। ਧਰਮ ਦੇ ਵਿੱਚ ਵਿਵਾਦ ਖੜੇ ਹੋਏ ਕਿ ਬਾਣੀ ਨੂੰ ਲੈ ਕੇ ਕਿ ਭਗਤਾਂ ਦੀ ਬਾਣੀ ਨਹੀਂ ਪੜ੍ਹਨੀ ਚਾਹੀਦੀ। ਕਈ ਨਹੀਂ ਪੜ੍ਹਦੇ ਅਜੇ ਵੀ, ਕਈ ਅਜੇ ਵੀ ਨਹੀਂ ਪੜ੍ਹਦੇ, ਕਹਿੰਦੇ ਭਗਤਾਂ ਦੀ ਬਾਣੀ ਨਹੀਂ ਪੜ੍ਹਨੀ, ਹਜੇ ਵੀ ਹੱਟ ਕਰਕੇ ਬੈਠੇ ਹਨ। ਗੁਰੂ ਅਰਜਨ ਦੇਵ ਜੀ ਤੋਂ ਵੀ ਆਪਾਂ ਉੱਪਰ ਹੋ ਗਏ, ਗੁਰੂ ਅਰਜਨ ਦੇਵ ਜੀ ਨੂੰ ਵੀ ਖੰਡਨ ਕਰੀ ਜਾਂਦੇ ਆਪਾਂ। ਜੇ ਸਾਡਾ ਵੱਸ ਚੱਲੇ ਤੇ ਅਸੀਂ ਗੁਰੂ ਮਹਾਰਾਜ ਤੋਂ ਬਾਣੀ ਕੱਢ ਦਈਏ, ਸਾਰੀਆਂ ਬਾਣੀਆਂ ਉਲਟ ਪੁਲਟ ਕਰ ਦਈਏ। ਮਹਾਰਾਜ ਨੇ ਤਾਂ ਪੱਕੀ ਮੋਹਰ ਲਾਈ ਹੈ ਸ਼ਬਦਾਂ ਦੀ, ਉੱਥੇ ਗਿਣਤੀ ਕੀਤੀ ਹੋਈ ਹੈ, ਤਾਂ ਕਰਕੇ ਸਾਡਾ ਵੱਸ ਨਹੀਂ ਚੱਲਦਾ। ਕਿਤੇ ਘੱਟ ਨਾ ਕਰੀਏ, ਮਹਾਰਾਜ ਨਾਲ ਵੀ ਛੇੜਖਾਨੀਆਂ ਕਰਦੇ ਹਨ ਲੋਕ। ਤੇ ਪਿਆਰਿਓ, ਉੱਥੇ ਮਹਾਰਾਜ ਨੇ ਕੋਈ ਐਵੇਂ ਥੋੜ੍ਹਾ ਬਾਣੀ ਦਰਜ ਕਰਤੀ। ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਨੂੰ ਹੋਕਾ ਦਿੱਤਾ, ਉਹਦੇ ਨਾਮ ਦਾ ਹੋਕਾ ਦਿੱਤਾ, ਉਹਨਾਂ ਦੀ ਬਾਣੀ ਦਰਜ ਹੈ। ਉਹਨਾਂ ਨੇ ਕਿਸੇ ਦਾ ਨਾਂ ਨਹੀਂ ਦਰਜ ਕੀਤਾ, ਉਹਨਾਂ ਨੂੰ ਸ਼ਹੀਦੀ ਪਾਣੀ ਪਈ। ਜਦੋਂ ਆ ਕੇ ਹੱਟ ਕੀਤਾ ਨਾ, ਦੇਖੋ ਇਹ ਮਹਾਰਾਜ ਜੀ ਕਹਿੰਦੇ ਕਿਤੇ ਐਵੇਂ ਥੋੜ੍ਹਾ ਨਾਂ ਦਰਜ ਕਰ ਸਕਦੇ ਹਾਂ, ਕਿਸੇ ਦੀ ਮਹਿਮਾ ਐਵੇਂ ਨਹੀਂ ਗਾ ਸਕਦੇ। ਅਸੀਂ ਤਾਂ ਪਰਮੇਸ਼ਰ ਦੀ ਮਹਿਮਾ ਗਾਣ ਵਾਲੇ ਹਾਂ, ਜਿਨ੍ਹਾਂ ਨੇ ਗਾਈ ਉਹਨਾਂ ਦੇ ਨਾਮ ਹਨ ਵਿੱਚ। ਤੇ ਉੱਥੇ ਜਵਾਬ ਮਿਲਤੀ, ਮਹਾਰਾਜ ਦੀ ਸ਼ਹੀਦੀ ਹੋਈ। ਕਹਿੰਦੇ ਜੁਰਮਾਨਾ ਭਰੋ, ਨਹੀਂ ਤਾਂ ਮੁਹੰਮਦ ਸਾਹਿਬ ਦਾ ਨਾਮ ਲਿਖੋ। ਮਹਾਰਾਜ ਜੀ ਕਹਿੰਦੇ ਸਰੀਰਾਂ ਦੇ ਇੱਥੇ ਕੋਈ ਨਾਂ ਨਹੀਂ ਹਨ। ਜਿਹੜਾ ਉਹਦੇ ਵਿੱਚ ਲੀਨ ਹੈ, ਜਿਹੜਾ ਉਹਦੀ ਮਹਿਮਾ ਗਾਉਂਦਾ, ਉਹਦੀ ਉਸਤਤ ਗਾਉਂਦਾ ਸੀ, ਤਾਂ ਉਹਦੇ ਨਾਮ ਲਿਖੇ ਹਨ। ਉਹ ਭਗਤ ਹਾਜ਼ਰ ਹਨ, ਉਹ ਭੱਟ ਹਾਜ਼ਰ ਹਨ। ਮਹਾਰਾਜ ਜੀ ਕਹਿੰਦੇ ਦੂਜਿਆਂ ਦੇ ਨਾਮ ਇੱਥੇ ਨਹੀਂ ਆ ਸਕਦੇ, ਬਾਣੀ ਵਿੱਚ ਰਲਵੰਡ ਨਹੀਂ ਅਸੀਂ ਕਰ ਸਕਦੇ। ਇੱਥੇ ਦੇਖੋ ਭਗਤ ਜੀ ਸਪਸ਼ਟ ਕਹਿ ਰਹੇ ਹਨ, ਕਹਿੰਦੇ ਨਹੀਂ, ਸਾਡਾ ਪੀਰ, ਸਾਡਾ ਗੁਰੂ ਪਰਮੇਸ਼ਰ ਅੱਲਾ ਸਾਡੇ ਅੰਦਰ ਹੀ ਵਸਦਾ ਹੈ। ਵਾਹ ਵਾਹ ਕਿਆ ਖੂਬ ਗਾਵਤਾ ਹੈ। ਇਹ ਸ਼ਬਦ ਵਾਹ ਵਾਹ ਦਾ ਪ੍ਰਸੰਨਤਾ ਦਾ ਲਫ਼ਜ਼ ਹੈ। ਇਹ ਬਾਣੀ ਦੇ ਵਿੱਚ ਵੀ ਬਹੁਤ ਵਾਰੀ ਆਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਕਹਿੰਦੇ ਹਨ। ਇੱਥੇ ਵੀ ਆਪਾਂ ਨੂੰ ਦੇਖੋ ਕਈ ਵਾਰੀ ਪਤਾ ਨਹੀਂ ਚੱਲਦਾ, ਵਾਹ ਸ਼ਬਦ ਜਿਹੜਾ ਔਂਕੜ ਦੇ ਨਾਲ ਹੈ। ਇੱਥੇ ਵਾਹੋ ਅਸੀਂ ਬੋਲਦੇ ਹਾਂ, ਹੋੜਾ ਲਾ ਕੇ ਬੋਲਦੇ ਹਾਂ, ਬਹੁਤੇ ਬਹੁਤੇ ਜ਼ਿਆਦੇ ਲੋਕ ਇਸ ਤਰ੍ਹਾਂ ਬੋਲਦੇ ਹਨ। ਔਂਕੜ ਨੂੰ ਕਦੀ ਵੀ ਹੋੜਾ ਨਹੀਂ ਬੁਲਾਉਣਾ। ਕਈ ਸੰਪਰਦਾ ਲਾਉਂਦੀਆਂ ਹਨ ਔਂਕੜ, ਪਰ ਉੱਥੇ ਵੀ ਪੋਲੀ ਜਿਹੀ ਔਂਕੜ ਲਾਣੀ ਹੁੰਦੀ ਹੈ। ਜੇ ਲਾਣੀ ਹੈ ਨਾ ਆਪਾਂ ਵਾਹ ਬੋਲ ਸਕਦੇ ਹਾਂ, ਵਾਹੋ ਨਹੀਂ ਬੋਲ ਸਕਦੇ। ਵਾਹੋ ਜਿਹੜਾ ਹੋੜਾ ਲੱਗ ਜਾਂਦਾ।
ਤੇ ਪਿਆਰਿਓ, ਇੱਥੇ ਵਾਹਾ ਸ਼ਬਦ ਹੈ, ਵਾਹੋ ਦਾ ਕੋਈ ਅਰਥ ਨਹੀਂ ਬਣਦਾ। ਮਹਾਰਾਜ ਜੀ ਕਹਿੰਦੇ ਵਾਹਾ ਕਿਆ ਕਿਹਾ ਜਾਂਦਾ, ਕੀ ਚੀਜ਼ ਜਿਹੜਾ ਬਹੁਤ ਵਧੀਆ, ਵਾਹ ਕੰਬਾ ਕਮਾਲ ਹੈ, ਆਪਾਂ ਕਹਿ ਦਿੰਦੇ ਹਾਂ ਨਾ। ਤੇ ਮਹਾਰਾਜ ਭਗਤ ਜੀ ਇੱਥੇ ਕਹਿ ਰਹੇ ਹਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ ਹਨ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅਸੀਂ ਵਾਹੋ ਵਾਹੋ ਪੜ੍ਹ ਜਾਂਦੇ ਹਾਂ। ਉੱਥੇ ਵਾਹ ਕਹਿਣਾ ਜਿੱਥੇ ਇੱਕ ਔਂਕੜ ਹੈ, ਉਹਦਾ ਅਰਥ ਹੀ ਬਣਦਾ ਵਾਹ ਵਾਹ ਕਿਆ ਖੂਬ ਗਾਵਤਾ ਹੈ। ਮਹਾਰਾਜ ਜੀ ਕਹਿੰਦੇ, ਸਾਡੇ ਭਗਤ ਜੀ ਕਹਿੰਦੇ ਮਨ ਦੇ ਵਿੱਚ ਸਾਡਾ ਮਨ ਉਹ ਪਰਮਾਤਮਾ ਨੂੰ ਵਾਰ-ਵਾਰ ਗਾਉਂਦਾ ਹੈ, ਸਰੀਰ ਨਹੀਂ ਸਾਡਾ ਮਨ ਗਾ ਰਿਹਾ ਹੁਣ। ਭਗਤ ਜੀ ਕਹਿੰਦੇ ਵਾਹ ਵਾਹ ਕਿਆ ਖੂਬ ਗਾਵਤਾ, ਬਹੁਤ ਚੰਗਾ। ਭਗਤ ਜੀ ਕਹਿੰਦੇ ਬਹੁਤ ਪਿਆਰਾ ਗਾ ਰਿਹਾ ਹੈ। ਹਰ ਕਾ ਨਾਮ ਮੇਰੇ ਮਨ ਭਾਵਤਾ ਹੈ। ਭਗਤ ਜੀ ਕਹਿੰਦੇ ਹਰੀ ਦਾ ਨਾਮ ਸਾਨੂੰ ਚੰਗਾ ਲੱਗਦਾ, ਹੋਰ ਕੁਝ ਨਹੀਂ ਚੰਗਾ ਲੱਗਦਾ। ਹਰੀ ਦਾ ਨਾਮ ਸਾਨੂੰ ਚੰਗਾ ਲੱਗਦਾ, ਮਨ ਨੂੰ ਚੰਗਾ ਲੱਗਦਾ। ਹੁਣ ਕੋਈ ਸੰਸਾਰ ਦੀ ਹੋਰ ਵਸਤੂ, ਹੋਰ ਚੀਜ਼, ਤੀਰਥ ਕਿਤੇ ਵੀ ਜਾਣ ਦੀ ਲੋੜ ਨਹੀਂ, ਉਹਦੇ ਨਾਮ ਤੋਂ ਬਿਨਾਂ ਸਾਡੇ ਮਨ ਨੂੰ ਕੁਝ ਚੰਗਾ ਨਹੀਂ ਲੱਗਦਾ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ, ਨਾਰਦ ਸਾਰਦ ਕਰੇ ਖਵਾਸੀ। ਭਗਤ ਜੀ ਫਿਰ ਕਹਿ ਰਹੇ ਹਨ, ਕਹਿੰਦੇ ਨਾਰਦ ਬਾਰੇ ਰਿਸ਼ੀ, ਨਾਰਦ ਮੁਨੀ ਰਿਸ਼ੀ ਹੋਇਆ ਨਾ, ਕਹਿੰਦੇ ਉਹ ਵੀ ਉਹਦੇ ਚਰਨਾਂ ਦੀ ਸੇਵਾ ਕਰਦਾ ਹੈ। ਸਾਰਦ ਜਿਹੜੀ ਹੈ ਦੇਵੀ, ਉਹ ਵੀ ਉਹਦੇ ਚਰਨਾਂ ਦੀ ਦਾਸੀ ਹੈ, ਉਹਦੇ ਚਰਨਾਂ ਵਿੱਚ ਬੈਠੀ ਹੈ। ਨਾਰਦ ਸਾਧ ਕਰਦੇ ਖਵਾਸੀ, ਜਿਵੇਂ ਚੌਕੀਦਾਰ ਇੱਕ ਸੰਤਰੀ ਖੜਾ ਹੁੰਦਾ, ਕਹਿੰਦੇ ਉਹਦੇ ਦਰ ਤੇ ਪਹਿਰਾ ਦਿੰਦੇ ਨੇ। ਉਹਦੇ ਦਰ ਤੇ ਭਗਤ ਜੀ ਕਹਿੰਦੇ ਸੇਵਾਦਾਰ ਹਨ, ਰਾਖੀ ਕਰਨ ਵਾਲੇ ਹਨ ਉਹਦੇ ਦਰ ਦੀ। ਕਹਿੰਦੇ ਨਾਰਦ ਮੁਨੀ ਵੀ ਉਹਦੇ ਦਰ ਤੇ ਬੈਠਾ ਹੈ। ਸਾਰਦ ਜਿਹਨੂੰ ਦੇਵੀ ਕਹਿੰਦੇ ਹਨ, ਉਹ ਵੀ ਉਹਦੇ ਚਰਨਾਂ ਦੀ ਦਾਸੀ ਹੈ। ਪਾਸ ਬੈਠੀ ਬੀਬੀ ਕਮਲਾ ਦਾਸੀ, ਕਹਿੰਦੇ ਕਮਲਾ ਦਾਸੀ ਜਿਹੜੀ ਹੈ ਉਹਦੇ ਚਰਨਾਂ ਵਿੱਚ ਰਹਿੰਦੀ ਹੈ। ਜਿਹਨੂੰ ਮਾਇਆ ਦੇ ਪਿੱਛੇ ਅਸੀਂ ਭੱਜਦੇ ਫਿਰਦੇ ਆ, ਉਹਨੂੰ ਕਮਲਾ ਦਾਸੀ ਕਹਿੰਦੇ ਹਨ। ਉਹਦੇ ਚਰਨ ਕਮਲਾਂ ਦੇ ਵਿੱਚ ਰਹਿਣ ਵਾਲੀ ਦਾਸੀ, ਜਿਹੜੀ ਮਾਇਆ ਹੈ ਨਾ, ਮਾਇਆਵਤੀ, ਜਿਨ੍ਹਾਂ ਨੂੰ ਜਿਹਨੂੰ ਆਪਾਂ ਕਹਿੰਦੇ ਆ ਨਾ ਲక్ష్ਮੀ ਦੇਵੀ, ਆਮ ਲੋਕ ਕਹਿੰਦੇ ਆ ਲక్ష్ਮੀ ਦੇਵੀ ਦੀ ਪੂਜਾ ਕਰੋ ਤਾਂ ਲక్ష్ਮੀ ਘਰ ਵਿੱਚ ਆਉਂਦੀ ਹੈ, ਆਮ ਕਹਿਣਾ ਹੁੰਦਾ। ਪਰ ਮਹਾਰਾਜ ਜੀ ਕਹਿੰਦੇ ਲక్ష్ਮੀ ਦੀ ਪੂਜਾ ਨਹੀਂ ਕਰਨੀ, ਲక్ష్ਮੀ ਤਾਂ ਸਾਡੇ ਚਰਨਾਂ ਦੇ ਵਿੱਚ ਰਹਿੰਦੀ ਹੈ, ਸਾਡੇ ਚਰਨਾਂ ਦੀ ਮਹਾਰਾਜ ਜੀ ਕਹਿੰਦੇ ਦਾਸੀ ਹੈ। ਭਗਤ ਜੀ ਕਹਿ ਰਹੇ ਹਨ, ਕਹਿੰਦੇ ਲక్ష్ਮੀ ਉਹਦੇ ਚਰਨਾਂ ਦੇ ਵਿੱਚ ਬੈਠੀ ਰਹਿੰਦੀ ਆ। ਬੈਠੀ ਆ ਨਾ, ਦੇਖੋ ਲక్ష్ਮੀ ਅੱਗੇ, ਜੇ ਬਾਹਰ ਦੇ ਮੁਖ ਤੋਂ ਲਾਈਏ, ਲక్ష్ਮੀ ਮਾਇਆ ਉਹਦੇ ਚਰਨਾਂ ਦੇ ਵਿੱਚ ਰਹਿੰਦੀ ਹੈ, ਉਹਨੂੰ ਪੂਜਣ ਦੀ ਲੋੜ ਨਹੀਂ। ਮਹਾਰਾਜ ਜੀ ਕਹਿੰਦੇ ਉਹ ਜਿਹੜਾ ਉਹਦਾ ਪਿਓ ਹੈ ਨਾ, ਮਾਂ ਉਹਦਾ ਪਿਓ ਉਹ ਠਾਕਰ ਹੈ ਲక్ష్ਮੀ ਦਾ।
ਉਹਨੂੰ ਪੂਜਣਾ ਕਰੋ। ਕਹਿੰਦੇ ਪਰਮੇਸ਼ਰ ਦੀ ਪੂਜਾ ਕਰੋ ਨਾਮ ਸ਼ਬਦ ਰਾਹੀਂ। ਕਹਿੰਦੇ ਲక్ష్ਮੀ ਤਾਂ ਦੌੜੀ ਆਏਗੀ ਚਰਨਾਂ ਦੀ, ਉਹਦੇ ਦਾਸੀ ਹੈ ਜਿਹੜੇ ਉਹਦੇ ਸੇਵਕ ਬਣ ਜਾਂਦੇ ਨੇ, ਉਹਦੇ ਚਰਨਾਂ ਦੀ ਵੀ ਉਹ ਦਾਸੀ ਬਣ ਜਾਂਦੀ ਹੈ। ਕਹਿੰਦੇ ਉਹਨੂੰ ਪੂਜਣ ਦੀ ਲੋੜ ਨਹੀਂ। ਕਹਿੰਦੇ ਲక్ష్ਮੀ ਦੀ ਪੂਜਾ ਕਰਾਂਗੇ ਸਾਡੀ ਆਤਮਾ ਨੂੰ ਸੁੱਖ ਨਹੀਂ ਮਿਲੇਗਾ, ਔਰ ਲక్ష్ਮੀ ਤੱਕ ਹੀ ਸਹਿਮਤ ਰਹਿ ਜਾਵਾਂਗੇ। ਪਿਆਰਿਓ, ਭਗਤ ਜੀ ਕਹਿੰਦੇ ਲక్ష్ਮੀ ਨੂੰ ਤਿਆਗ ਕੇ ਉਹ ਠਾਕਰ ਦੀ ਪੂਜਾ ਕਰੀਏ, ਭਗਵਾਨ ਦੀ, ਪਰਮੇਸ਼ਰ ਦੀ ਪੂਜਾ ਕਰੀਏ ਸ਼ਬਦ ਰਾਹੀਂ, ਤੇ ਲక్ష్ਮੀ ਤਾਂ ਉਹਦੇ ਚਰਨਾਂ ਵਿੱਚ ਹੀ ਰਹਿੰਦੀ ਹੈ, ਕਿਤੇ ਗਈ ਥੋੜਾ। ਦੱਸਦਾ ਭਗਤ ਜੀ ਕਹਿੰਦੇ ਪਾਸ ਬੈਠੀ ਬੀਬੀ ਕਵਲਾ ਦਾਸੀ, ਇਹ ਲక్ష్ਮੀ ਨੂੰ ਕਹਿ ਰਹੇ ਹਨ। ਕਹਿੰਦੇ ਮਾਇਆਵਤੀ ਲక్ష్ਮੀ ਜਿਹੜੀ ਹੈ ਉਹ ਦਾਸੀ ਬਣ ਕੇ ਹੁਕਮ ਹੁਕਮ ਦੀ ਉਡੀਕ ਵਿੱਚ ਹੈ, ਮਹਾਰਾਜ ਹੁਕਮ ਕਰੋ ਕੀ ਕਰਨਾ ਹੈ। ਉਹ ਹੁਕਮ ਮੰਨਦੀ ਉਹਦਾ ਪਰਮੇਸ਼ਰ ਦਾ, ਤੁਸੀਂ ਜਿੱਥੇ ਡਿਊਟੀ ਲਾਵੋ ਮੈਂ ਹਾਜ਼ਰ ਹਾਂ। ਚਰਨਾਂ ਦੇ ਵਿੱਚ ਟਿੱਕੀ ਰਹਿੰਦੀ ਹੈ ਤੇ ਦੇਖੋ ਚਰਨਾਂ ਤੇ ਟਿੱਕੀ ਹੈ ਨਾ ਲక్ష్ਮੀ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਉਹਦੀ ਪੂਜਾ ਕਰਦੇ ਨੇ, ਠਾਕਰ ਨੂੰ ਧਿਆਉਂਦੇ ਹਨ, ਤੇ ਉਹਦੇ ਚਰਨਾਂ ਦੇ ਵੀ ਉਹ ਦਾਸੀ ਬਣਦੀ ਹੈ। ਰਵਿਦਾਸ ਦੇ ਚਰਨਾਂ ਵਿੱਚ ਆ ਬੈਠੀ ਬੈਠੀ ਸੀ ਨਾ ਰਵਿਦਾਸ ਦੇ ਕੋਲ, ਠਾਕਰ ਖੁਦ ਲੈ ਕੇ ਆਏ ਲక్ష్ਮੀ ਨੂੰ। ਕਹਿੰਦੇ ਲੈ ਭਗਤਾ ਲక్ష్ਮੀ ਦੇ ਢੇਰ ਲੱਗੇ ਨਹੀਂ, ਜੋ ਮਰਜ਼ੀ ਕਰ ਲੈ। ਤੇ ਭਗਤ ਜੀ ਕਹਿੰਦੇ ਤਾਂ ਠੀਕਰੀਆਂ ਨੇ। ਕਹਿੰਦੇ ਲక్ష్ਮੀ ਤੋਂ ਅਸੀਂ ਕੀ ਲੈਣਾ, ਅਸੀਂ ਤਾਂ ਉਹਦੇ ਪਿਤਾ ਪਰਮੇਸ਼ਰ ਨਾਲ ਜੁੜੇ ਹੋਏ ਹਾਂ, ਠਾਕਰ ਨਾਲ, ਸਾਨੂੰ ਲక్ష్ਮੀ ਨਾਲ ਕੋਈ ਲੈਣ ਦੇਣ ਨਹੀਂ। ਆਉਂਦੀ ਹੈ ਬੈਠੀ ਹੈ, ਕੋਈ ਗੱਲ ਨਹੀਂ, ਪਈ ਰਹਿਣ ਦਿਓ। ਕਹਿੰਦੇ ਮੰਦਰ ਬਣਾ ਲਓ। ਤੇ ਭਗਤ ਜੀ ਕਹਿੰਦੇ ਛਾਨੀ ਮੰਦਰ ਹੈ ਸਾਡੀ, ਠਾਕਰ ਇਹਦੇ ਵਿੱਚ ਹੀ ਖੁਸ਼ ਹੈ ਭਗਤ ਦੀ ਛੰਨ ਦੇ ਵਿੱਚ, ਉਹਨੂੰ ਮੰਦਰਾਂ ਦੀ, ਉਹਨੂੰ ਘਰ ਦੀ ਲੋੜ ਨਹੀਂ। ਜਿਹੜੀ ਸੋਹਣੀ ਅਸੀਂ ਛੰਨ ਬਣਾਈ ਹੋਈ ਆ ਇਹਦੇ ਵਿੱਚ ਹੀ ਉਹਦਾ ਉਹਦੀ ਠਾਕਰ ਦੀ ਅਸੀਂ ਪੂਜਾ ਕਰ ਲੈਂਦੇ ਹਾਂ ਬਾਣੀ ਪੜ੍ਹ ਕੇ। ਤੇ ਜੇ ਹੁੰਦਾ ਸਾਡੇ ਵਰਗਾ ਫਟਾਫਟ ਫੜਦਾ, ਕਹਿੰਦੇ ਮਹਾਰਾਜ ਠੀਕ ਹੈ ਅਸੀਂ ਭਲੋਂ ਮੰਦਰ ਹੀ ਬਣਾ ਲਈਏ, ਪੂਜਾ ਬਾਅਦ ਚ ਕਰ ਲਾਂਗੇ, ਬਾਣੀ ਬਾਅਦ ਚ ਪੜ੍ਹ ਲਾਂਗੇ। ਤੇ ਦੇਖੋ ਇੱਥੇ ਭਗਤ ਜੀ ਖੰਡਨ ਕਰਦੇ ਨੇ। ਕਬੀਰ ਸਾਹਿਬ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਪਿਆਰੇ ਰਹਿੰਦੀ ਹੈ। ਕਹਿੰਦੇ ਅਸੀਂ ਉੱਥੇ ਜਵਾਬ ਦਿੰਦੇ ਹਨ, ਕਹਿੰਦੇ ਕਾਜੀ ਸਾਨੂੰ ਉੱਥੇ ਜਾਣ ਦੀ ਲੋੜ ਨਹੀਂ, ਇਹ ਪੰਡਤ ਸਾਡੇ ਚਰਨਾਂ ਦੇ ਵਿੱਚ ਉਹ ਮਾਲਕ ਨੇ ਕਿਰਪਾ ਕੀਤੀ ਹੈ, ਦਾਸੀ ਹੈ ਠਾਕਰ ਦੀ। ਬਾ ਪਾਸ ਬੈਠੀ ਬੀਬੀ ਕਵਲਾ ਦਾਸੀ, ਕੰਠੇ ਮਾਲਾ ਜੇਬਾ ਰਾਮ। ਅਖੀਰਲਾ ਪਦ ਤੇ ਤੀਜਾ ਪਦ ਭਗਤ ਜੀ ਆਰੰਭ ਕਰਦੇ ਹਨ। ਕਹਿੰਦੇ ਸਾਡੀ ਮਾਲਾ ਸਾਡੇ ਕੰਠ ਗਲੇ ਦੇ ਵਿੱਚ ਹੈ ਨਾਮ, ਜੇਵਾ ਤੇ ਸਾਡੀ ਰਾਮ ਹੈ। ਭਗਤ ਜੀ ਕਹਿੰਦੇ ਗਲ ਦੇ ਵਿੱਚ ਨਾਮ ਪਰੋਇਆ ਹੋਇਆ ਮਾਲਾ ਦੀ ਤਰ੍ਹਾਂ। ਬਾਹਰਲੀ ਮਾਲਾ ਜਿਹੜੀ ਸੀ ਧਾਰਨ ਕਰਦੇ ਆ, ਭਗਤ ਜੀ ਕਹਿੰਦੇ ਉਹ ਤਾਂ ਇੱਕ ਸਾਧਨ ਹੈ। ਕਈ ਲੋਕ ਪਾਈ ਫਿਰਦੇ ਨੇ ਗਲੇ 'ਚ ਮਾਲਾ, ਹੱਥਾਂ ਦੇ ਵਿੱਚ ਮਾਲਾ ਪਾਈ ਹੁੰਦੀ ਹੈ, ਗਲੇ ਵਿੱਚ ਪਾਈ ਹੁੰਦੀ ਹੈ, ਉਹਦਾ ਕੋਈ ਦੂਜਾ ਕਾਰਨ ਨਹੀਂ ਹੈ, ਉਹ ਤਾਂ ਇੱਕ ਰਸਤਾ ਹੈ, ਮਾਰਗ ਦਰਸਾਉਣ ਵਾਸਤੇ ਇੱਕ ਢੰਗ ਹੈ ਮਾਲਾ ਪਾਣੀ।
ਤੇ ਭਗਤ ਜੀ ਕਹਿੰਦੇ ਸਾਨੂੰ ਉਸ ਮਾਲਾ ਦੀ ਲੋੜ ਨਹੀਂ, ਸਾਡੇ ਜੇਬਾਂ ਤੇ ਨਾਮ ਹੈ, ਸਵਾਸਾਂ ਦੇ ਰੂਪੀ ਦੀ ਮਾਲਾ ਬਣਾਈ ਹੋਈ ਹੈ ਅਸੀਂ, ਸਵਾਸਾਂ ਦੇ ਨਾਲ ਅਸੀਂ ਨਾਮ ਜਪਦੇ ਹਾਂ। ਭਗਤ ਜੀ ਕਹਿੰਦੇ ਜਿਹਨੂੰ ਸਵਾਸ ਸਵਾਸ ਨਾਮ ਜਪਣ ਦੀ ਆਦਤ ਪੈ ਗਈ, ਉਹਨੂੰ ਬਾਹਰ ਦੀਆਂ ਮਾਲਾ ਧਾਰਨ ਕਰਨ ਦੀ ਕਿਤੇ ਲੋੜ ਨਹੀਂ ਪੈਂਦੀ, ਉਹ ਤਾਂ ਵਿਖਾਵਾ ਹੈ। ਭਾਵੇਂ ਦਸ ਦਸ ਪਾਈ ਫਿਰੀਏ, ਜੋਗੀ ਪਾਈ ਫਿਰਦੇ ਹਨ, ਪੰਡੌਟੀ ਪੰਡਤ ਬਣਾਉਟੀ ਜਿਹੜੇ ਮੰਗਣ ਵਾਲੇ ਹੁੰਦੇ ਹਨ, ਦੇਖੋ ਕਿੰਨੀਆਂ ਪਾਈਆਂ ਹੁੰਦੀਆਂ ਨੇ, ਉਹ ਜਾ ਕੇ ਲਾਹ ਕੇ ਰੱਖ ਦਿੰਦੇ ਨੇ ਕਿੱਲੀ ਤੇ ਫਿਰ ਸ਼ਰਾਬ ਪੀਂਦੇ ਹਨ। ਉਹਨਾਂ ਦਾ ਕੀ ਲਾਭ ਹੈ ਪਿਆਰਿਓ? ਜਿਹਵਾ ਦੇ ਨਾਲ ਨਾਮ ਜਪੋ, ਸਵਾਸ ਸਵਾਸ ਨੂੰ ਧਿਆਓ, ਇਹੀ ਮਾਲਾ ਸਾਡੇ ਵਾਸਤੇ। ਭਗਤ ਜੀ ਕਹਿੰਦੇ ਕੰਠੇ ਮਾਲਾ ਜਿਹਵਾ ਰਾਮ, ਜਿਹਵਾ ਤੇ ਸਾਡੀ ਰਾਮ ਵਸਦਾ, ਸਹੰਸ ਨਾਮ ਲੈ ਕਰੋ ਸਲਾਮ। ਸਹੰਸ ਕਹਿੰਦੇ ਨੇ ਹਜ਼ਾਰਾਂ ਵਾਰੀ, ਭਗਤ ਜੀ ਕਹਿੰਦੇ ਹਜ਼ਾਰਾਂ ਉਹਦੇ ਨਾਮ ਹਨ, ਕਹਿੰਦੇ ਉਹ ਲੈ ਲੈ ਕੇ ਅਸੀਂ ਆਨੰਦ ਲੈਂਦੇ ਹਾਂ। ਸਹੰਸ ਨਾਮ ਲੈ ਲੈ ਕਰੋ ਸਲਾਮ, ਕਹਿੰਦੇ ਉਹਨੂੰ ਵਾਰ-ਵਾਰ ਨਾਮ ਨੂੰ ਜਪ ਕੇ ਅਸੀਂ ਉਹਨੂੰ ਸਲਾਮ ਕਰਦੇ ਹਾਂ। ਕਹਿਤ ਕਬੀਰ ਰਾਮ ਗੁਣ ਗਾਵੋ, ਹਿੰਦੂ ਤੁਰਕ ਦੋ ਸਮਝਾਵੋ। ਕਬੀਰ ਸਾਹਿਬ ਜੀ ਕਹਿਣਾ ਕਰਦੇ ਨੇ, ਕਹਿੰਦੇ ਅਸੀਂ ਕਹਿਣਾ ਕਰਦੇ ਹਾਂ ਰਾਮ ਗੁਣ ਗਾਓ। ਭਾਈਓ ਰਮਿਓ ਇਹ ਪ੍ਰਮਾਤਮਾ ਦੇ ਗੁਣ ਨੂੰ ਗਾਣਾ ਕਰੋ, ਇਹ ਛੱਡ ਦੋ ਦੌੜਨਾ ਭੱਜਣਾ। ਆਂਦੇ ਦੋਵਾਂ ਨੂੰ ਹੀ ਅਸੀਂ ਉਪਦੇਸ਼ ਬਖਸ਼ਦੇ ਹਾਂ, ਹਿੰਦੂ ਤੁਰਕ ਦੋ ਸਮਝਾਵੋ। ਭਗਤ ਜੀ ਕਹਿੰਦੇ ਸਾਨੂੰ ਦੋਵਾਂ ਨੂੰ ਹੀ, ਦੋਵਾਂ ਵਾਸਤੇ ਉਪਦੇਸ਼ ਹੈ, ਹਿੰਦੂਆਂ ਵਾਸਤੇ ਤੁਰਕਾਂ ਵਾਸਤੇ, ਦੋਵਾਂ ਨੂੰ ਅਸੀਂ ਸਮਝਾਣਾ ਕਰਦੇ ਹਾਂ ਕਿ ਰਮੇ ਹੋਏ ਨਾਮ ਦੇ ਗੁਣਾਂ ਨੂੰ ਗਾਣਾ ਕਰੋ, ਕਿਤੇ ਜਾਣ ਦੀ ਭੱਜਣ ਦੀ ਲੋੜ ਨਹੀਂ। ਉੱਥੇ ਸਾਨੂੰ ਜੀਵਾਂ ਨੂੰ ਉਪਦੇਸ਼ ਹੈ ਭਗਤ ਜੀ ਦਾ ਕਿ ਨਾਮ ਜਪੋ, ਨਾਮ ਜਪਣ ਦੇ ਵਿੱਚ ਹੀ ਸੁੱਖ ਆਨੰਦ ਹੈ, ਕਿਤੇ ਜਾਣ ਦੀ ਲੋੜ ਨਹੀਂ। ਜਦੋਂ ਮਨ ਦੇ ਵਿੱਚੋਂ ਪ੍ਰਗਟ ਹੋ ਗਿਆ ਫਿਰ ਇੱਥੇ ਹੀ ਪਿਆਰਿਓ ਦਰਸ਼ਨ ਹੋ ਜਾਣਗੇ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।